ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ UK ਗ੍ਰਹਿ ਵਿਭਾਗ ਦੇ ਵੱਲੋਂ ਇਮੀਗ੍ਰੇਸ਼ਨ ਡਾਟਾ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਗਿਆ ਹੈ। ਜੀ ਹਾਂ, ਤਾਜ਼ਾ ਰਿਪੋਰਟ ਅਨੁਸਾਰ UK ਨੇ 2024-25 ਦੇ ਵਿੱਚ ਬਹੁਤ ਹੀ ਘੱਟ Work Permit ਅਤੇ Study Visa ਜਾਰੀ ਕੀਤੇ ਨੇ। ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਸਾਰੀਆਂ ਵਰਕ ਵੀਜ਼ਾ ਸ਼੍ਰੇਣੀਆਂ ਵਿੱਚ ਮੁੱਖ ਬਿਨੈਕਾਰਾਂ ਨੂੰ 1,92,000 ਵੀਜ਼ੇ ਦਿੱਤੇ ਗਏ ਸਨ, ਜੋ ਕਿ ਮਾਰਚ 2024 ਨੂੰ ਖਤਮ ਹੋਏ ਸਾਲ ਦੇ ਨਾਲੋਂ 39% ਘੱਟ ਨੇ, ਪਰ 2019 ਨਾਲੋਂ 40% ਵੱਧ ਨੇ।
2024-25 ਵਿੱਚ ਯੂਕੇ ਨੇ ਗੈਰ ਪ੍ਰਵਾਸੀਆਂ ਨੂੰ ਘੱਟ ਕੰਮ ਕਰਨ ਅਤੇ ਅਧਿਐਨ ਵੀਜ਼ੇ ਦਿੱਤੇ, ਕਿਉਂਕਿ ਪਿਛਲੇ ਸਾਲ ਵਿਦੇਸ਼ੀਆਂ ਵੱਲੋਂ Work Permit ਅਤੇ Study Visa ਲੈਣ ਵਾਲਿਆਂ ਦੀ ਗਿਣਤੀ ਘੱਟ ਸੀ। ਯੂਕੇ ਦੇ ਗ੍ਰਹਿ ਦਫ਼ਤਰ ਨੇ ਪਿਛਲੇ ਸਾਲ ਦੇ ਇਮੀਗ੍ਰੇਸ਼ਨ ਡੇਟਾ ਦਾ ਖੁਲਾਸਾ ਵਾਈਟ ਪੇਪਰ ਪ੍ਰਕਾਸ਼ਿਤ ਹੋਣ ਤੋਂ ਕੁਝ ਦਿਨ ਬਾਅਦ ਹੀ ਕੀਤਾ ਸੀ, ਜਦੋਂ ਕਿ ਡੇਟਾ ਜ਼ਿਆਦਾਤਰ ਮੌਜੂਦਾ ਨੀਤੀਆਂ ਨੂੰ ਦਰਸਾਉਂਦਾ ਹੈ, ਜਿਵੇਂ ਕਿ ਜ਼ਿਆਦਾਤਰ ਵਿਦਿਆਰਥੀ ਨਿਰਭਰਤਾ 'ਤੇ ਪਾਬੰਦੀ ਅਤੇ ਸਿਹਤ ਅਤੇ ਦੇਖਭਾਲ ਰੂਟ ਵਿੱਚ ਸੋਧ। ਇਹ ਸਰਕਾਰ ਦੀਆਂ ਯੋਜਨਾਵਾਂ ਲਈ ਇੱਕ ਸਪਸ਼ਟ ਪਿਛੋਕੜ ਵਜੋਂ ਕੰਮ ਕਰਦਾ ਹੈ। ਸੋ ਇਹ ਡੇਟਾ ਅੰਤਰਰਾਸ਼ਟਰੀ ਵਿਦਿਆਰਥੀਆਂ, ਵਿਦੇਸ਼ੀ ਕਾਮਿਆਂ ਅਤੇ ਸਮਾਜਿਕ ਦੇਖਭਾਲ ਖੇਤਰ ਸਮੇਤ ਇਮੀਗ੍ਰੇਸ਼ਨ ਮਾਰਗਾਂ ਦੀ ਪੂਰੀ ਸ਼੍ਰੇਣੀ ਨੂੰ ਕਵਰ ਕਰਦਾ ਹੈ ਅਤੇ ਹਾਲ ਹੀ ਵਿੱਚ ਨੀਤੀਗਤ ਤਬਦੀਲੀਆਂ ਦੇ ਸ਼ੁਰੂਆਤੀ ਪ੍ਰਭਾਵ ਨੂੰ ਦਰਸਾਉਂਦਾ ਹੈ, ਖਾਸ ਕਰਕੇ ਸਪਾਂਸਰਡ ਰੁਜ਼ਗਾਰ ਅਤੇ ਨਿਰਭਰ ਬਿਨੈਕਾਰਾਂ ਦੇ ਮਾਮਲੇ ਵਿੱਚ। ਕੁੱਲ ਮਿਲਾ ਕੇ 2024 ਵਿੱਚ 2.2 ਮਿਲੀਅਨ ਵਿਜ਼ਟਰ ਵੀਜ਼ੇ ਸਨ, ਜਿਨ੍ਹਾਂ ਦੇ ਵਿੱਚ ਵਰਕ, ਪੜ੍ਹਾਈ ਅਤੇ ਹੋਰ ਵੀਜ਼ੇ ਸ਼ਾਮਲ ਸਨ। ਸੋ ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਸਾਰੀਆਂ ਵਰਕ ਵੀਜ਼ਾ ਸ਼੍ਰੇਣੀਆਂ ਵਿੱਚ ਮੁੱਖ ਬਿਨੈਕਾਰਾਂ ਨੂੰ 1,92,000 ਵੀਜ਼ੇ ਦਿੱਤੇ ਗਏ ਸਨ, ਜੋ ਕਿ ਮਾਰਚ 2024 ਨੂੰ ਖਤਮ ਹੋਏ ਸਾਲ ਨਾਲੋਂ 39% ਘੱਟ ਨੇ, ਪਰ 2019 ਨਾਲੋਂ 40% ਵੱਧ ਨੇ। ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ 23,000 ਸਿਹਤ ਅਤੇ ਦੇਖਭਾਲ ਕਰਮਚਾਰੀ ਵੀਜ਼ੇ ਦਿੱਤੇ ਗਏ ਸਨ, ਜੋ ਕਿ 2023 ਦੇ ਸਿਖਰ ਨਾਲੋਂ 85% ਘੱਟ ਨੇ। ਸੋ ਮਾਰਚ 2025 ਨੂੰ ਖਤਮ ਹੋਣ ਵਾਲੇ ਸਾਲ ਵਿੱਚ ਵਰਕਰ ਸ਼੍ਰੇਣੀ ਦੇ ਹੋਰ ਰੂਟਾਂ ਤੇ ਮੁੱਖ ਬਿਨੈਕਾਰਾਂ ਨੂੰ ਗ੍ਰਾਂਟਾਂ ਦੀ ਗਿਣਤੀ, ਜਿਸ ਵਿੱਚ ਹੁਨਰਮੰਦ ਵਰਕਰ ਵੀਜ਼ਾ ਸ਼ਾਮਲ ਹੈ, ਮਾਰਚ 2024 ਨੂੰ ਖਤਮ ਹੋਣ ਵਾਲੇ ਸਾਲ ਦੇ ਮੁਕਾਬਲੇ 23% ਘਟ ਗਈ ਹੈ। ਸੋ ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ ਦਿੱਤੇ ਗਏ ਅਸਥਾਈ ਵਰਕ ਵੀਜ਼ਿਆਂ ਦੀ ਗਿਣਤੀ 75,000 ਸੀ। ਇਹ ਮਾਰਚ 2024 ਨੂੰ ਖਤਮ ਹੋਏ ਸਾਲ ਨਾਲੋਂ 6% ਘੱਟ ਹੈ, ਪਰ 2019 ਦੇ ਮੁਕਾਬਲੇ 83% ਵੱਧ ਹੈ, ਜਿਸ ਦਾ ਮੁੱਖ ਕਾਰਨ ਸੀਜ਼ਨਲ ਵਰਕਰ ਰੂਟ ਵਿੱਚ ਵਾਧਾ ਹੈ। ਇਸ ਦੇ ਨਾਲ ਹੀ ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ ਕੰਮ ਦੇ ਲਈ ਐਕਸਟੈਂਸ਼ਨ ਦੀਆਂ 4,34,000 ਗ੍ਰਾਂਟਾਂ ਦਿੱਤੀ ਗਈਆਂ, ਜੋ ਕਿ 2019 ਦੀ ਗਿਣਤੀ ਨਾਲੋਂ ਲਗਭਗ 7 ਗੁਣਾ ਜ਼ਿਆਦਾ ਸਨ, ਜੋ ਮੁੱਖ ਤੌਰ ਤੇ ਗ੍ਰੈਜੂਏਟ, ਸਿਹਤ ਅਤੇ ਦੇਖਭਾਲ ਕਰਮਚਾਰੀ ਅਤੇ ਹੁਨਰਮੰਦ ਵਰਕਰ ਦੁਆਰਾ ਲਗਾਈਆਂ ਗਈਆਂ ਸਨ। ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ 4,30,000 ਸਪਾਂਸਰਡ ਵੀਜ਼ੇ ਦਿੱਤੇ ਗਏ ਸਨ, ਜੋ ਕਿ ਮਾਰਚ 2024 ਨੂੰ ਖਤਮ ਹੋਏ ਸਾਲ ਨਾਲੋਂ 10% ਘੱਟ ਨੇ, ਪਰ 2019 ਦੇ ਨਾਲੋਂ 50% ਵੱਧ ਨੇ। ਮਾਰਚ 2025 ਨੂੰ ਖਤਮ ਹੋਏ ਸਾਲ ਵਿੱਚ ਵਿਦਿਆਰਥੀਆਂ ਦੇ ਆਸ਼ਰਿਤਾਂ ਨੂੰ ਜਾਰੀ ਕੀਤੇ ਗਏ ਵੀਜ਼ੇ ਮਾਰਚ 2024 ਨੂੰ ਖਤਮ ਹੋਏ ਸਾਲ ਦੇ ਮੁਕਾਬਲੇ 83% ਘੱਟ 18,000 ਸਨ। ਪਿਛਲੇ ਸਾਲਾਂ ਵਿੱਚ 60% ਤੋਂ ਵੱਧ ਵਿਦਿਆਰਥੀ ਵੀਜ਼ੇ ਮਾਸਟਰ ਪੱਧਰ ਦੇ ਕੋਰਸਾਂ ਲਈ ਸਨ। ਸੋ ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ 76,000 ਪਰਿਵਾਰ ਨਾਲ ਸੰਬੰਧਿਤ ਵੀਜ਼ੇ ਦਿੱਤੇ ਗਏ ਸਨ, ਜੋ ਕਿ ਪਿਛਲੇ ਸਾਲ ਨਾਲੋਂ 3% ਘੱਟ ਹੈ, ਪਰ ਮਾਰਚ 2021 ਤੱਕ ਦਿੱਤੇ ਗਏ ਸਾਲ ਨਾਲੋਂ ਦੁੱਗਣੇ ਤੋਂ ਵੀ ਵੱਧ ਹੈ। ਪਰਿਵਾਰਕ ਵੀਜ਼ਿਆਂ ਵਿੱਚ ਵਾਧਾ ਮੁੱਖ ਤੌਰ ਤੇ ਪਾਰਟਨਰ ਵੀਜ਼ਿਆਂ ਕਾਰਨ ਹੋਇਆ ਹੈ, ਪਰ ਹਾਲ ਹੀ ਦੇ ਸਾਲ ਵਿੱਚ ਦਿੱਤੇ ਗਏ ਪਾਰਟਨਰ ਵੀਜ਼ਿਆਂ ਦੀ ਗਿਣਤੀ ਵਿੱਚ 17% ਦੀ ਗਿਰਾਵਟ ਆਈ ਹੈ। ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਰਿਫਿਊਜੀ ਫੈਮਿਲੀ ਰੀਯੂਨੀਅਨ ਫੈਮਿਲੀ ਵੀਜ਼ਿਆਂ ਵਿੱਚ ਵੀ ਵਾਧਾ ਹੋਇਆ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 12,000 ਤੋਂ ਵੱਧ ਕੇ 21,000 ਹੋ ਗਿਆ ਹੈ, ਜੋ ਕਿ 2005 ਵਿੱਚ ਲੜੀ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਦਾ ਸਭ ਤੋਂ ਉੱਚਾ ਪੱਧਰ ਹੈ। ਇਹ ਮੁੱਖ ਤੌਰ ਤੇ ਹਾਲ ਹੀ ਦੇ ਸਾਲਾਂ ਵਿੱਚ ਸ਼ਰਨਾਰਥੀ ਦਰਜਾ ਪ੍ਰਾਪਤ ਵਿਅਕਤੀਆਂ ਦੀ ਵੱਧ ਗਿਣਤੀ ਦੇ ਕਾਰਨ ਹੈ। ਸੋ ਮਾਰਚ 2025 ਨੂੰ ਖਤਮ ਹੋਏ ਸਾਲ ਦੇ ਵਿੱਚ ਯੂਕੇ ਵਿੱਚ 1,73,000 ਸੈਟਲਮੈਂਟ ਗ੍ਰਾਂਟਾਂ ਸਨ, ਜੋ ਕਿ ਪਿਛਲੇ ਸਾਲ ਨਾਲੋਂ ਇੱਕ ਤਿਹਾਈ ਵੱਧ ਨੇ। ਹਾਲਾਂਕਿ ਇਹ ਅਜੇ ਵੀ ਦਸੰਬਰ 2010 ਤੱਕ ਦੇ ਸਿਖਰਾਂ ਤੋਂ ਹੇਠ ਨੇ। ਜਿਨ੍ਹਾਂ ਵਿਅਕਤੀਆਂ ਨੂੰ ਪਹਿਲਾਂ ਕੰਮ ਦੇ ਰਸਤੇ ਤੇ ਯੂਕੇ ਵਿੱਚ ਰਹਿਣ ਦੀ ਛੁੱਟੀ ਦਿੱਤੀ ਗਈ ਸੀ, ਉਹ ਸਭ ਤੋਂ ਵੱਡੀ ਸੈਟਲਮੈਂਟ ਸ਼੍ਰੇਣੀ ਬਣਾਉਂਦੇ ਸਨ, ਜੋ ਕੁੱਲ ਗ੍ਰਾਂਟਾਂ ਦਾ 37% ਬਣਦਾ ਸੀ। ਹੁਨਰਮੰਦ ਵਰਕਰ ਰੂਟ ਤੇ ਆਉਣ ਵਾਲਿਆਂ ਲਈ 54% ਵਾਧਾ ਹੋਇਆ ਸੀ। ਹਾਲ ਹੀ ਦੇ ਸਾਲਾਂ ਵਿੱਚ ਨਾਗਰਿਕਤਾ ਗ੍ਰਾਂਟਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ, ਜਿਸ ਦੀ ਗਿਣਤੀ ਮਾਰਚ 2021 ਨੂੰ ਖਤਮ ਹੋਏ ਸਾਲ ਵਿੱਚ 1,29,000 ਤੋਂ ਵੱਧ ਕੇ ਮਾਰਚ 2025 ਨੂੰ ਖਤਮ ਹੋਣ ਵਾਲੇ ਸਾਲ ਵਿੱਚ 2,69,000 ਹੋ ਗਈ ਹੈ।
ਸੋ ਦੇਸ਼ ਵਿਦੇਸ਼ ਦੀਆਂ ਹੋਰ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।